ਲੋਕ ਕਹਿੰਦੇ ਵੀ ਮਰ ਕੇ ਫੂਕਿਆ ਜਾਂਦਾ, ਅਸੀਂ ਤਕਰੀਬਨ ਜਿਉਂਦੇ ਫੂਕਦੇ ਹਾਂ ਜੀ। ਜਦੋਂ ਸਾਡੇ ਤੇ ਪਤੰਗੇ ਪੈਂਦੇ ਜੀ, ਤਕਰੀਬਨ ਸਾਨੂੰ ਪਤਾ ਜੀ ਅਸੀਂ ਕਿੱਦਾਂ ਲੋਹੇ ਦੇ ਨਾਲ ਵਿੱਚੋਂ ਪਤੰਗਾ ਕਿਵੇਂ ਕੱਢਦੇ ਹਾਂ, ਲੋਹੇ ਦਾ ਕਿਵੇਂ ਅੱਗ ਸਾਡੇ ਤੇ ਡਿੱਗਦੀ ਆ।
ਹੂੰ।
ਲੋਹੇ ਨਾਲ ਲੋਹਾ ਹੋਣਾ ਪੈਂਦਾ ਜੀ। ਫਿਰ ਬੱਚਿਆਂ ਨੂੰ ਮੈਂ ਤਾਂ ਕਹਿ ਤਾ ਵੀ ਜਿੰਨਾ ਪੜ੍ਹ ਸਕਦੇ ਆ ਪੜ੍ਹ ਲਓ ਜੀ, ਸਾਡੇ ਵਾਂਗੂ ਨਾ ਰਹੋ ਜੀ। ਬਸ ਕੰਮ ਕਰਿਆ ਸੀਗਾ ਜੀ, ਢਾਈ ਤਿੰਨ ਲੱਖ ਰੁਪਏ ਦਾ ਮੈਨੂੰ ਘਾਟਾ ਪਿਆ ਜੀ ਵਿੱਚੋਂ। ਕੰਮ ਕਰਾ ਲਿਆ ਬੰਦੇ ਨੇ, ਪੈਸੇ ਨਹੀਂ ਦਿੱਤੇ ਹੈਗੇ, ਜਿਹੜਾ ਲੋਹੇ ਵਾਲਾ ਦਾ ਪੈਸੇ ਵੀ ਮੈਨੂੰ ਭਰਨੇ ਪਏ ਜੀ। ਕੀ ਕਰੀਏ ਜੀ, ਹੁਣ ਕੰਮ ਕਰਾ ਲੈਂਦੇ ਆ, ਅਗਲੇ ਕਹਿੰਦੇ ਜੀ ਅੱਜ ਲੈ ਜੀ ਪੈਸੇ, ਕੱਲ੍ਹ ਲੈ ਜੀ, ਕਈ ਵਾਰ ਤਾਂ ਮਿਲਦੇ ਹੀ ਨਹੀਂ ਹੈਗੇ ਜੀ। ਮੇਰੇ ਘਰੇ ਵੈਲਡਿੰਗ ਸੈੱਟ ਚੋਰੀ ਹੋ ਗਿਆ ਜੀ, ਘਰਦਿਆਂ ਦੀ ਪੈਰਾਂ ਦੀਆਂ ਪੰਜੇਬਾਂ ਚੱਕੀਆਂ ਗਈਆਂ, ਪ- ਪੈਸੇ ਰੱਖੇ ਹੋਏ ਸੀ ਉਹ ਚੱਕੇ ਗਏ ਜੀ।
ਤੁਹਾਡੇ ਲਈ ਤਾਂ ਉਹ ਲੱਖਾਂ ਦਾ ਹੋਣਾ, ਕਿਉਂਕਿ ਤੁ- ਤੁਹਾਡਾ ਤਾਂ ਕੰਮ ਦਾ ਸਾਧਨ ਸੀਗਾ।
ਮੇਰੇ ਵਾਸਤੇ ਤਾਂ ਬਹੁਤ ਜ਼ਿਆਦਾ ਸੀ ਜੀ, ਮੇਰੀ ਤਾਂ ਸਾਡੀ ਤਾਂ ਜ਼ਿੰਦਗੀ ਸੀ ਜੀ ਉਹ, ਸਾਡਾ ਤਾਂ ਔਜ਼ਾਰ ਸੀਗਾ ਜੀ ਉਹ, ਰੋਟੀ ਰੁਜ਼ਗਾਰ ਸੀ ਸਾਡਾ।
ਹੱਥ ਦੀ ਇੱਕ ਤੁਹਾਡੇ ਕੋਲੇ ਕਲਾ, ਉਹ ਛੱਡ ਕੇ ਤੁਸੀਂ ਕੀ ਕਰੋਗੇ?
ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਲੱਗਿਆ ਜੀ। ਦਿਨੇ ਕੋਈ ਮਾੜਾ ਮੋਟਾ ਕੰਮ ਮਿਲ ਜਾਂਦਾ ਤਾਂ ਕਰ ਲਈਦਾ ਜੀ।
ਫਿਰ ਨੀਂਦ ਕਿਹੜੇ ਵੇਲੇ ਪੂਰੀ ਹੁੰਦੀ ਹੈ?
ਬਸ ਜੀ ਤੁਰਦੇ ਫਿਰਦੇ ਨੀਂਦ ਪੂਰੀ ਕਰਨੀ ਪੈਂਦੀ ਹੈ ਜੀ, ਕੀ ਕਰੀਏ, ਮਜਬੂਰੀ, ਬੱਚੇ ਪਾਲਣੇ ਆ ਜੀ।
ਪੰਜ ਲੱਖ ਲਾ ਕੇ ਵੀ ਤੁਹਾਡੇ ਸ- ਜਿਹੜਾ ਸੰਦ ਸੰਧੇੜਾ ਪਾ ਲਈਏ ਤਾਂ ਮੈਨੂੰ ਲੱਗਦਾ ਬਹੁਤ ਸੋਹਣਾ ਕੰਮ ਕੀਤਾ ਜਾ ਸਕਦਾ।
ਕਰੀਏ ਕੀ ਜੀ, ਹੁਣ ਪੰਜ ਲੱਖ ਰੁਪਇਆ ਇਕੱਠਾ ਕਰਨਾ ਬੜਾ ਮੁਸ਼ਕਲ ਹੈ ਜੀ।
ਹਾਂ,
ਕਈ ਵਾਰ ਤਾਂ ਘਰੇ ਦੇ ਗੁਜ਼ਾਰੇ ਜੋਗੇ ਪੈਸੇ ਨਹੀਂ ਹੁੰਦੇ ਜੀ। ਲੋਕਡਾਊਨ 'ਚ ਜੀ ਉੱਥੇ ਮੰਦਿਰ 'ਚ ਡਿਊਟੀ ਕਰਦੇ ਸੀਗੇ ਜੀ, ਫਿਰ ਕੰਮ, ਹਾਂ ਸਿਕਿਉਰਿਟੀ ਜੀ, ਇੱਥੇ ਕੋਈ ਹੋਰ ਕੰਮ ਤਾਂ ਕੋਈ ਹੈ ਨਹੀਂ ਸੀ, ਘਰ ਘਰ 'ਚ ਤਾਂ ਕਿਸੇ ਦੇ ਜਾ ਨਹੀਂ ਸਕਦੇ ਸੀਗੇ ਜੀ।
ਸਿਕਿਉਰਿਟੀ ਦੀ।
ਹੁਣ ਅਸੀਂ ਤਾਂ ਆਪ ਤੰਗ ਹੋ ਕੇ ਗੁਜ਼ਾਰਾ ਕਰਦੇ ਹਾਂ, ਜੇ ਅਸੀਂ ਕਿਸੇ ਨੂੰ ਕਹਾਂਗੇ, ਅਗਲਾ ਕਿਸੇ ਨੂੰ ਕੰਮ ਸਿਖਾਵਾਂਗੇ, ਅਗਲਾ ਤਾਂ ਸਾਨੂੰ ਗਾਲਾਂ ਦੇਵੇਗਾ ਨਾ ਜੀ, ਵੀ ਹਾਂ ਜੀ ਵੀ ਉਸ ਬੰਦੇ ਨੇ ਸਾਨੂੰ ਰੁਜ਼- ਇੱਥੇ ਕੰਮ ਸਿਖਾਇਆ ਸੀਗਾ, ਅੱਜ ਸਾਡੇ ਲੋਕਾਂ ਦੇ ਜਿੱਦਾਂ ਮੇਰੇ ਪੈਸੇ ਮਰੇ, ਮੈਂ ਕਹਿੰਦਾ ਕਿਸੇ ਦੇ ਨਾ ਮਰਨ।
ਤੁਸੀਂ ਦੇਖ ਰਹੇ ਹੋ S M T V, ਮੈਂ ਹੈਪੀ ਭਗਤਾ ਦਿਲਦਾਰ ਬੰਦੇ ਪ੍ਰੋਗਰਾਮ ਲੈ ਕੇ ਆਇਆ। ਤੇ ਦਿਲਦਾਰ ਬੰਦੇ ਪ੍ਰੋਗਰਾਮ ਦੇ ਵਿੱਚ ਅਕਸਰ ਅਸੀਂ ਉਹਨਾਂ ਕਾਰੀਗਰਾਂ ਦੀ ਗੱਲਬਾਤ ਕਰਦੇ ਰਹਿੰਦੇ ਹਾਂ ਜੋ ਅ, ਜ਼ਿੰਦਗੀ ਨਾਲ ਜੁੜੇ ਹੁੰਦੇ ਨੇ ਤੇ ਧਰਾਤਲ ਦੇ ਨਾਲ, ਮਿੱਟੀ ਦੇ ਨਾਲ ਜੁੜੇ ਹੁੰਦੇ ਨੇ ਤੇ ਕੰਮ ਕਰਦੇ ਨੇ ਲੁਕਾਈ ਦੇ ਲਈ। ਸਾਡੇ ਘਰਾਂ ਦੇ ਵਿੱਚ ਅਕਸਰ ਅਸੀਂ ਕਹਿੰਦੇ ਹਾਂ ਕਿ ਕਦੇ ਕੋਈ ਲੋਹੇ ਦਾ ਸਮਾਨ ਟੁੱਟ ਜੇ, ਟੁੱਟ ਭੱਜ ਹੋ ਜੇ ਜਾਂ ਗਰਿੱਲਾਂ ਬਣਾਉਣੀਆਂ ਹੋਣ ਤਾਂ ਲੋਹੇ ਵਾਲਾ ਮਿਸਤਰੀ ਨੂੰ ਬੁਲਾਇਆ ਜਾਂਦਾ। ਲੋਹੇ ਵਾਲੇ ਮਿਸਤਰੀ ਬਾਰੇ ਅਕਸਰ ਇਹ ਕਿਹਾ ਜਾਂਦਾ ਕਿ ਲੋਹੇ ਵਾਲਾ ਮਿਸਤਰੀ ਲੋਹੇ ਨਾਲ ਲੋਹੇ ਹੁੰਦਾ ਤੇ ਫੇਰ ਕਿਤੇ ਜਾ ਕੇ ਘਰੇ ਰੋਟੀ ਪੱਕਦੀ ਹੈ। ਅੱਜ ਸਾਡੇ ਨਾਲ ਹੋਣਗੇ ਪਟਿਆਲੇ ਦੇ ਰਹਿਣ ਵਾਲੇ ਨੇ ਬਾਈ ਬਲਜੀਤ ਸਿੰਘ। ਮੈਨੂੰ ਪਿਛਲੇ ਦਿਨਾਂ ਦੇ ਵਿੱਚ ਮਿਲੇ, ਕਹਿੰਦੇ ਕਿ ਬਾਈ ਮੈਂ ਬੜਾ ਔਖਾ ਗਾ, ਮੈਂ ਤਾਂ ਆਪਦੀ ਮਸ਼ੀਨ ਹੀ ਵੇਚ ਦੇਣੀ ਆ।
ਮੈਂ ਤਾਂ ਸਿਕਿਉਰਿਟੀ ਗਾਰਡ ਕਰਕੇ ਨੌਕਰੀ ਕਰ ਲੂੰਗਾ। ਜਦੋਂ ਅਸੀਂ ਕੰਮ ਕਰਕੇ ਆਉਣੇ ਆ, ਮਿਸਤਰੀਆਂ ਨਾਲ ਅਕਸਰ ਹੋ ਜਾਂਦਾ, ਕੰਮ ਕਰਾ ਲਿਆ ਜਾਂਦਾ, ਪੈਸੇ ਨਹੀਂ ਦਿੱਤੇ ਜਾਂਦੇ। ਪਰ ਦੂਸਰੇ ਪਾਸੇ ਇਹ ਵੀ ਲਾਂਭਾ ਰਹਿੰਦਾ ਕਿ ਮਿਸਤਰੀ ਕੰਮ ਕਰ ਕਰਦੇ ਨਹੀਂਗੇ, ਪੈਸੇ ਲੈ ਜਾਂਦੇ ਨੇ। ਦੋਨੇ ਪੱਖ ਨੇ। ਅੱਜ ਸਾਡੇ ਨਾਲ ਬਲਜੀਤ ਜੀ ਹੋਣਗੇ, ਬਲਜੀਤ ਸਿੰਘ, ਉਹਨਾਂ ਨਾਲ ਕਰਾਂਗੇ ਦਿਲ ਦੀਆਂ ਗੱਲਾਂ ਪੋਡਕਾਸਟ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਬਲਜੀਤ, ਕਿਵੇਂ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ ਭਾਜੀ। ਮੈਂ ਓਕੇ ਆ ਭਾਜੀ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ ਵੀ ਕੰਮ ਸਿੱਖਿਆ ਸੀ ਜਾਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਸੀ ਇਹ ਕੰਮ?
ਸਾਡਾ ਭਾਜੀ ਪਹਿਲਾ ਕੰਮ ਸੀਗਾ ਜੀ ਖੇਸੀਆਂ ਦਾ, ਚਾਦਰਾਂ ਦਾ, ਜਿਹੜੇ ਸਾਡੇ ਦ- ਦਾਦੇ ਪੜਦਾਦੇ ਹੁੰਦੇ ਸੀਗੇ ਵੀ ਬਣਾਉਂਦੇ ਹੁੰਦੇ ਸੀਗੇ ਜੀ।
ਹੂੰ ਖੇਸ ਚਾਦਰਾਂ, ਖੱਡੀ, ਮਤਲਬ ਜਿਹਨੂੰ ਕਹਿੰਦੇ ਖੱਡੀ ਲਾਉਂਦੇ ਸੀਗੇ ਜੀ।
ਖੇਸ ਚਾਦਰਾਂ ਜੀ, ਖੱਡੀ ਵਾਲੀ, ਹਾਂਜੀ। ਉਸ ਤੋਂ ਬਾਅਦ ਸਾਡੇ ਚਾਚੇ ਹੋਣੀ, ਡੈਡੀ ਹੋਣੀ ਲਾਗੇ ਖੇਤੀ ਪਹਿਲਾਂ ਕਰਦੇ ਸੀਗੇ ਛੋਟੇ ਹੁੰਦੇ, ਫਿਰ ਚਾਚੇ ਲਾਗੇ ਕੰਮ ਕਰਨ ਜੀ। ਅਸੀਂ ਪੜ੍ਹਦੇ ਹੁੰਦੇ ਸੀਗੇ ਅਸੀਂ ਤਕਰੀਬਨ।
ਨਹੀਂ, ਫਿਰ ਚਾਚੇ ਉਹਨੇ ਖੱਡੀ ਕਰਨ ਲੱਗ ਗਏ?
ਨਹੀਂ ਜੀ, ਉਹ ਵੈਲਡਿੰਗ ਦਾ ਹੀ ਕੰਮ ਕਰਦੇ ਚਾਚਾ ਤਾਂ ਇੱਕ ਇੱਕ ਖੇਤ ਉਹਦਾ ਕੰਮ ਕਰਦੇ ਖੇ- ਲੱਕੜੀ ਦਾ ਜੀ।
ਹਾਂ, ਖੇਤੀ ਦਾ, ਲੱਕੜੀ ਦਾ
ਡੈਡੀ ਜੀ ਕੰਮ ਕਰਦੇ ਸੀਗੇ ਮੇਰੇ ਖੇਤੀਬਾੜੀ ਦਾ ਜੀ।
ਜੀ। ਪਟਿਆਲੇ ਰਹਿੰਦੇ, ਪਟਿਆਲੇ ਸੀਗੇ ਜੀ।
ਪਟਿਆਲੇ ਜੀ। ਹਾਂਜੀ,
ਖੇਤੀ ਫਿਰ ਠੇਕੇ ਤੇ ਲੈਂਦੇ ਸੀ ਜਾਂ ਆਪਣੀ ਜ਼ਮੀਨ ਸੀ?
ਇਹ ਆਪਣੀ ਸੀ ਜੀ ਜ਼ਮੀਨ ਸਾਡੀ।
ਹੂੰ। ਫਿਰ ਹੁਣ ਤੁਸੀਂ ਉਸ ਤੋਂ ਬਾਅਦ ਕੰਮ ਲੋਹੇ ਦਾ ਕਿਉਂ ਸਿੱਖਿਆ? ਤੁਸੀਂ ਨਹੀਂ ਖੇਤੀ ਕੀਤੀ?
ਭਾਜੀ ਹੁਣ ਅੱਜ ਕੱਲ੍ਹ ਖੇਤੀ 'ਚ ਤਾਂ ਖੇਤ ਬਚਿਆ ਨਹੀਂ, ਡੈਡੀ ਹੁਣੀ ਵੇਚ ਕਿਤੇ ਸੀਗੇ ਡੈਡੀ ਹੁਣਾਂ ਨੇ।
ਖੇਤ ਬਚਿਆ? ਕਿਉਂ ਵੇਚ ਦਿੱਤਾ ਖੇਤ?
ਆਮਦਨੀ ਘੱਟ ਸੀਗੀ ਜੀ,
ਫਿਰ ਖੇਤ ਵੇਚੀ ਗਏ?
ਖੇਤ ਵੇਚੀ ਗਏ ਤੇ ਚਾਚੇ ਹੁਣੀ ਕੰਮ ਲੱਗੇ ਹੁੰਦੇ ਸੀਗੇ, ਖੇਤ ਜਾਂਦੇ ਸੀ ਖੇਤਾਂ 'ਚ, ਕੰਮ ਨਹੀਂ ਘੱਟ ਕਰਦੇ ਸੀਗੇ।
ਹੂੰ ਹੂੰ
ਇਕੱਲੇ ਡੈਡੀ ਜੀ ਤੋਂ ਕੰਮ ਨਹੀਂ ਹੁੰਦਾ ਸੀਗਾ।
ਹੂੰ।
ਇਹ ਚਾਚੇ ਹੁਣੀ ਡੈਡੀ ਉਹਨਾਂ ਦੇ ਨਾਲ ਲ- ਲੱਗਦੇ ਨਹੀਂ ਸੀਗੇ ਡੈਡੀ ਉਹਨਾਂ ਦੇ।
ਤੁਸੀਂ ਇਕੱਲੇ ਸੀਗੇ ਪਰਿਵਾਰ 'ਚ?
ਫਿਰ
ਤੁਹਾਡੇ ਤੁਹਾਡੇ ਬ੍ਰਦਰ ਜਾਂ ਕੋਈ ਸਿਸਟਰ?
ਚਾਰ ਭਾਈ ਭੈਣਾਂ ਜੀ ਅਸੀਂ।
ਚਾਰ ਭਾਈ ਭੈਣਾਂ।
ਹਾਂਜੀ।
ਮਤਲਬ ਜਦੋਂ ਤੁਹਾਡਾ ਬਚਪਨ ਸੀ ਉਦੋਂ ਬਾਪੂ ਨੂੰ ਲੱਗਿਆ ਕਿ ਆਮਦਨ ਘੱਟ ਹੈ, ਖੇਤ ਥੋੜਾ ਥੋੜਾ ਕਰਕੇ ਵਿਕਦਾ ਰਿਹਾ ਤੇ ਅੱਜ ਖੇਤ ਕੋਲੇ ਨਹੀਂ ਹੈ।
ਹਾਂਜੀ। ਹਾਂਜੀ। ਅੱਜ ਖੇਤ ਕੁਛ ਵੀ ਨਹੀਂ ਹੈ ਜੀ।
ਫਿਰ ਹੁਣ ਤੁਸੀਂ ਫਿਰ ਉਸ ਤੋਂ ਬਾਅਦ ਲੋਹੇ ਦਾ ਕੰਮ ਸਿੱਖਿਆ। ਸਭ ਤੋਂ ਛੋਟੇ ਹੋ ਤੁਸੀਂ ਪਰਿਵਾਰ 'ਚ?
ਮੈਂ ਸਭ ਤੋਂ ਛੋਟਾ ਜੀ।
ਹੂੰ।
ਤੇ ਮੈਂ ਪੜ੍ਹ ਕੇ ਹਟਿਆ ਸੀਗਾ, ਮੈਂ ਸੋਚਿਆ ਵੀ ਕੱਦ ਛੋਟਾ ਆ, ਚਲੋ ਸਰਕਾਰੀ ਨੌਕਰੀ ਤਾਂ ਮਿਲਣੀ ਨਹੀਂ ਸੀਗੀ।
ਇਹ ਕੱਦ ਛੋਟੇ ਦੀ ਕਿਹਨੇ ਦੱਸ ਦਿੱਤੀ ਵੀ ਕੱਦ ਛੋਟਾ ਕੰਮ ਹੀ ਨਹੀਂ ਮਿਲਣਾ?
ਐ ਸਰਕਾਰੀ ਨੌਕਰੀਆਂ ਤਾਂ ਮਿਲਦੀਆਂ ਨਹੀਂ ਸੀ ਪਹਿਲਾਂ, ਕਹਿੰਦੇ ਸੱਤ ਛੇ ਫੁੱਟਾ ਹੋਣਾ ਚਾਹੀਦਾ ਜਵਾਨ ਵੀ, ਤਾਂ ਕਰਕੇ ਸਰਕਾਰੀ ਨੌਕਰੀ ਮਿਲਦੀ ਹੈ ਮੁਲਾਜ਼ਮ 'ਚ।
ਤੁਹਾਨੂੰ ਲੱਗਦਾ ਕੱਦ ਕਰਕੇ ਕਦੇ ਤੁਹਾਨੂੰ ਲੱਗਦਾ ਹੀਨ ਭਾਵਨਾ ਹੋਈ ਹੋਵੇ, ਕਦੇ ਸਕੂਲ 'ਚ ਗਏ ਹੋਣ, ਮਜ਼ਾਕ ਕੀਤਾ ਹੋਵੇ ਕਿਸੇ ਨੇ?
ਕ- ਕੀਤੇ ਸੀ, ਸਾਨੂੰ ਕਰਦੇ ਸੀਗੇ ਜੀ, ਕਹਿੰਦੇ ਵੀ ਇਹ ਛੋਟਾ ਬੰਦਾ ਆ ਗਿਆ, ਕੋ ਕੱਦ ਕੱਦ ਮਧਰੇ ਕੱਦ ਦਾ ਆ ਗਿਆ, ਬੌਨਾ ਆ ਗਿਆ।
ਹਾਂ, ਮੌਣਾ ਆ ਗਿਆ।
ਇਸ ਕਰਕੇ ਫਿਰ ਮੈਂ ਸੋਚਿਆ ਵੀ ਦਸ ਪਾਸ ਕੀਤੀਆਂ ਤੇ ਵੈਲਡਿੰਗ ਦੇ ਕੰਮ 'ਚ ਹੋ ਗਏ।
ਪੜ੍ਹਨ ਨੂੰ ਦਿਲ ਕਰਦਾ ਸੀ ਅੱਗੇ?
ਪੜ੍ਹਨੇ ਨੂੰ ਦਿਲ ਕਰਦਾ ਸੀਗਾ ਜੀ, ਪਰ ਕੀ ਕਰੀਏ ਫਿਰ ਮਜਬੂਰੀਆਂ ਆ ਜਾਂਦੀਆਂ ਜੀ ਅੱਗੇ।
ਹੂੰ। ਮਜਬੂਰੀਆਂ ਨੇ। ਫਿਰ ਤੁਸੀਂ ਲੋਹੇ ਦਾ ਕੰਮ ਚਾਚੇ ਤੋਂ ਸਿੱਖਿਆ,
ਚਾਚੇ ਤੋਂ ਸਿੱਖਿਆ ਸੀ ਜੀ ਮੇਰੇ ਚਾਚੇ ਵੈਲਡਿੰਗ ਦਾ ਜੀ।
ਬਿਲਡਿੰਗ ਦਾ ਜਾਂ ਇਸ ਕੰਮ ਦੇ ਵਿੱਚ? ਫਿਰ ਚਾਚੇ ਨੇ ਤੁਹਾਨੂੰ ਤੁਹਾਨੂੰ ਮਾਰਤਾ। ਚਾਚਾ ਇਹ ਕੰਮ ਕਰਦੇ ਨੇ ਤੁਹਾਡੇ?
ਚਾਚਾ ਜੀ ਦੀ ਡੈਥ ਹੋ ਗਈ ਸੀਗੀ ਜੀ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਮੈਂ ਕੰਮ ਕ- ਜਾਂਦੇ ਸੀਗੇ ਅਸੀਂ, ਚਾਚੇ ਦੀ ਡੈਥ ਹੋਣ ਤੋਂ ਬਾਅਦ ਕੰਮ ਠੇ ਸਾਡਾ ਠੇਕੇ 'ਤੇ ਸੀਗਾ, ਤੇ ਉਹ ਜਿਹੜੇ ਕੰਮ ਕਰਦੇ ਸੀ ਉਹ ਕਹਿੰਦੇ ਵੀ ਸਾਡਾ ਕੰਮ ਕਰੋ। ਹੁਣ ਚਾਚੇ ਦੀ ਡੈਥ ਤੋਂ ਬਾਅਦ ਫਿਰ ਉਹਦਾ ਭੋਗ ਵੀ ਪਾਉਣਾ ਸੀਗਾ, ਦੇਖਣਾ ਵੀ ਸੀਗਾ, ਮਹਿਮਾਨ ਵੀ ਦੇਖਣੇ ਹੁੰਦੇ, ਤੁਹਾਨੂੰ ਪਤਾ ਹੀ ਹੈ ਜੀ। ਇਸ ਕਰਕੇ ਹਾਂਜੀ, ਇਸ ਕਰਕੇ ਫਿਰ ਮੈਂ ਉਹ ਕੰਮ ਛੱਡ ਨੂੰ ਛੱਡਣਾ ਪਿਆ ਜੀ।
ਗਰੀਬ ਬੰਦੇ ਲਈ ਬਹੁਤ ਮੁਸ਼ਕਲਾਂ ਹੁੰਦੀਆਂ ਨੇ। ਹੂੰ।
ਤੇ ਫਿਰ ਮੈਂ ਗਰਿੱਲਾਂ ਦਾ ਕੰਮ ਸਿੱਖਿਆ।
ਗਰਿੱਲਾਂ ਦਾ ਕੰਮ ਸਿੱਖ ਕੇ ਫਿਰ ਆਪਣਾ ਕੰਮ ਕਰਨ ਕੀਤਾ, ਦੁਕਾਨ ਕੀਤੀ ਸੀ ਜੀ।
ਇਹ ਇਹ ਤਾਂ ਗੱਲ ਬਾਈ, ਜਿਵੇਂ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਕਿ ਮੈਨੂੰ ਛੋਟੇ ਕੱਦ ਕਰਕੇ ਮੈਨੂੰ ਲੱਗਦਾ ਸੀ ਮੈਨੂੰ ਮਜ਼ਾਕ ਕਰਦੇ ਆ, ਪਰ ਤੁਸੀਂ ਫੇਰ ਵੀ ਮਿਹਨਤ ਕੀਤੀ, ਹੱਥੀਂ ਕੰਮ ਸਿੱਖਿਆ।
ਹਾਂਜੀ, ਹੱਥੀਂ ਕੰਮ
ਅੱਜ ਕੱਲ ਤਾਂ ਨੌਜਵਾਨ ਗਰਿੱਲਾਂ ਪੱਟ ਲਿਆਉਂਦੇ ਆ ਕਿਸੇ ਦੀਆਂ, ਤੁਸੀਂ ਤਾਂ ਗਰਿੱਲਾਂ ਲਾਉਣੇ ਹੋ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਵੀ ਮੈਂ ਮਿਹਨਤ ਕਰਦਾ ਗਾ।
ਲਾਉਂਦੇ ਆ ਜੀ। ਲੋਕ ਕੰਮ ਕਰਾ ਕੇ ਤਾਂ ਪੈਸੇ ਨਹੀਂ ਦਿੰਦੇ, ਮਾਣ ਕੀ ਕਰੀਏ ਜੀ।
ਤੁਸੀਂ ਇਹ ਵੇਖਿਆ ਹੀ ਹੋਣਾ, ਤੁਸੀਂ ਸ਼ੇਰ ਮਾਜਰੇ ਪਿੰਡ, ਤੁਸੀਂ ਕਿਹਾ ਕਿ ਮੇਰੇ ਘਰ ਚੋਰੀ ਹੋ ਗਈ। ਚੋਰੀ ਹੋ ਗਈ ਸੀ ਤੁਹਾਡੇ ਇੱਥੇ ਜਿੱਥੇ ਪਟਿਆਲੇ ਰਹਿੰਦੇ ਸੀ?
ਹਾਂਜੀ, ਮੈਂ ਜਿੱਥੇ ਪਹਿਲਾਂ ਰਹਿੰਦਾ ਸੀ ਉੱਥੇ ਮੈਂ ਦੁਖੀ ਹੋ ਕੇ ਘਰ ਵੇਚਿਆ ਜੀ। ਉੱਥੇ ਮੇਰੇ ਘਰੇ ਵੈਲਡਿੰਗ ਸੈੱਟ ਚੋਰੀ ਹੋ ਗਿਆ ਜੀ, ਘਰਦਿਆਂ ਦੀ ਪੈਰਾਂ ਦੀਆਂ ਪੰਜੇਬਾਂ ਚੱਕੀਆਂ ਗਈਆਂ, ਪ- ਪੈਸੇ ਰੱਖੇ ਹੋਏ ਸੀ ਉਹ ਚੱਕੇ ਗਏ ਜੀ। ਅਖੀਰ ਫਿਰ ਮੈਨੂੰ ਉੱਥੋਂ ਘਰ ਵੇਚ ਕੇ ਮੈਂ ਇੱਧਰ ਹੁਣ ਪਿੰਡ ਦੇ ਵਿੱਚ ਲਿਆ ਜੀ। ਇਸ ਕਰਕੇ ਵੀ ਕੋਈ
ਕਿਉਂਕਿ ਜਿਹੜਾ ਇੱਕ ਬੰਦਾ ਮਿਹਨਤ ਕਰਨ ਵਾਲਾ, ਹੱਥੀਂ ਕਿਰਤ ਕਰਨ ਵਾਲਾ, ਉਹਨੇ ਮਸਾਂ ਤਾਂ ਜੋੜਿਆ ਹੁੰਦਾ।
ਹਾਂਜੀ ਜੋੜਿਆ ਸੀਗਾ ਜੀ।
ਕਿਉਂ ਬਲਜੀਤ ਭਾਈ ਨਾ, ਜਦੋਂ ਟੁੱਟ- ਜਦੋਂ ਉਹ ਚੋਰੀ ਹੋ ਜੇ ਤੇ ਉਹ ਦੁੱਖ ਉਸ ਨੂੰ ਹੀ ਪਤਾ ਹੁੰਦਾ, ਤੇ ਜਦੋਂ ਚੋਰੀ ਦੀ ਰਿਪੋਰਟ ਲਿਖਾਉਣ ਜਾਂਦਾ ਤੇ ਪੁਲਿਸ ਵਾਲੇ ਵੀ ਉਹਨੂੰ ਚੋਰ ਬਣਾ ਦਿੰਦੇ।
ਮੈਂ ਕਹਿੰਦਾ ਜੀ ਬਹੁਤ ਉਸ ਨੂੰ ਚੋਰ ਬਣਾਉਂਦੇ ਆ ਜੀ।
ਹੋਇਆ ਤੁਹਾਡੇ ਨਾਲ ਇਹ?
ਉਹ ਮੈਂ ਕਹਿੰਦਾ ਜੀ ਅਸੀਂ ਗਏ ਸੀਗੇ ਜੀ, ਸਾਡੀ ਕਿਸੇ ਨੇ ਪੁੱਛ ਗਿੱਛ ਹੀ ਨਹੀਂ ਕੀਤੀ ਹੈਗੀ।
ਦੁੱਖ ਲੱਗਿਆ ਉਦੋਂ?
ਮੈਂ ਕਹਿੰਦਾ ਜੀ ਸਾਨੂੰ ਇੱਕ ਸਾਲ ਨਹੀਂ ਭੁੱਲੇ ਜੀ ਅਸੀਂ,
ਨਾ ਪੰਜੇਬਾਂ ਲੱਭੀਆਂ, ਨਾ ਪੈਸੇ ਲੱਭੇ।
ਕੁਛ ਵੀ ਨਹੀਂ ਲੱਭਿਆ ਜੀ। ਮੈਂ ਕਹਿੰਦਾ ਜੀ ਵੈਲਡਿੰਗ ਸੈੱਟ ਨਹੀਂ ਲੱਭਿਆ ਜੀ, ਹੋਰ ਤਾਂ ਹੋਰ ਵੀ ਚਲੋ ਉਹ ਤਾਂ ਵੇਚ ਕੇ ਅਗਲਾ ਖਾ ਗਿਆ ਹੋਏਗਾ। ਵੈਲਡਿੰਗ ਸੈੱਟ ਤਾਂ ਅਗਲਾ ਲਿਜਾਊਗਾ ਤਾਂ ਅਗਲਾ ਕੁਆੜੀਏ ਨੂੰ ਵੀ ਵੇਚੂਗਾ। ਉਹ ਕੁਆੜੀਆਂ ਦੇ ਕੋਲ ਵੀ ਗਏ ਅਸੀਂ, ਕੁਆੜੀਆਂ ਦੇ ਕੋਲੋਂ ਵੀ ਨਹੀਂ ਲੱਭਿਆ ਜੀ ਸਾਨੂੰ ਤਾਂ।
ਕਿੰਨੇ ਦਾ ਬਿਲਡਿੰਗ ਸੈੱਟ ਸੀਗਾ ਤੁਹਾਡਾ ਉਹ?
ਉਹ ਸੀਗਾ ਜੀ ਸੱਤ ਹਜ਼ਾਰ ਦਾ ਜੀ। ਅੱਜ ਤੋਂ ਮੇਰੇ ਵਾਸਤੇ ਤਾਂ ਬਹੁਤ ਜ਼ਿਆਦਾ ਸੀ ਜੀ, ਮੇਰੀ ਤਾਂ ਸਾਡੀ ਤਾਂ ਜ਼ਿੰਦਗੀ ਸੀ ਜੀ ਉਹ, ਸਾਡਾ ਤਾਂ ਔਜ਼ਾਰ ਸੀਗਾ ਜੀ ਉਹ, ਰੋਟੀ ਰੁਜ਼ਗਾਰ ਸੀ ਸਾਡਾ।
ਤੁਹਾਡੇ ਲਈ ਤਾਂ ਉਹ ਲੱਖਾਂ ਦਾ ਹੋਣਾ, ਕਿਉਂਕਿ ਤੁਸੀਂ ਤੁਹਾਡਾ ਤਾਂ ਕੰਮ ਦਾ ਸਾਧਨ ਸੀਗਾ। ਔਜ਼ਾਰ ਨੂੰ ਤਾਂ ਆਪਾਂ ਮੱਥਾ ਟੇਕਦੇ ਹਾਂ, ਵਿਸ਼ਵਕਰਮਾ ਦੇਣ ਵਾਲੇ ਦਿਨ ਬੰਦਾ ਮਿਸਤਰੀ ਕੰਮ ਵੀ ਨਹੀਂ ਕਰਦਾ ਹੁੰਦਾ।
ਹਾਂਜੀ, ਵਿਸ਼ਵਕਰਮਾ ਦੇ। ਹਾਂਜੀ,
ਫਿਰ ਜਦੋਂ ਇਹ ਚੋਰੀ ਹੁੰਦੀ ਆ, ਮਤਲਬ ਉਹੀ ਕਹਿੰਦੇ ਨੇ ਕਿ ਬਹੁਤ ਵੱਡਾ ਡਾਕਾ ਵੱਜਣ ਵਾਲੀ ਗੱਲ ਹੋ ਜਾਂਦੀ ਹੈ ਬੰਦੇ ਦੀ, ਤੇ ਇੱਕਦਮ ਤਾਂ ਬੰਦਾ ਸਾਰਾ ਪਰਿਵਾਰ ਟੁੱਟ ਜਾਂਦਾ। ਤੁਸੀਂ ਹੁਣ ਇਕੱਲੇ ਰਹਿੰਦੇ ਹੋ ਘਰ 'ਚ?
ਘਰ 'ਚ ਇਕੱਲਾ ਹੀ ਆ ਜੀ।
ਬੱਚੇ ਜੀ?
ਬੱਚੇ ਦੋ ਬੱਚੇ ਆ ਜੀ।
ਹੂੰ
ਮੁੰਡਾ ਪਲੱਸ ਟੂ 'ਚ ਪੜ੍ਹ ਕੇ ਹੁਣ ਡਿਗਰੀ ਉਹ ਕਰ ਕਰ ਰਿਹਾ ਜੀ, ਕਹਿੰਦਾ ਵੀ ਮੈਂ ਕੋਰਸ ਕਰਨਾ, ਤੇ ਕੋਰਸ ਕਰਾ ਕੇ ਫਿਰ ਦੇਖਦੇ ਹਾਂ ਹੁਣ ਕੀ ਗੱਲ ਬਣਦੀ ਹੈ ਜੀ।
ਹੂੰ
ਗਰੀਬ।
ਤੁਸੀਂ ਤਾਂ ਬਲਜੀਤ ਬਾਈ ਪੜ੍ਹ ਨਹੀਂ ਸਕੇ, ਬੱਚਿਆਂ ਤਾਂ ਆਪਣਾ ਆਪ ਦੇਖਦੇ ਹੀ ਹੋਵੋਗੇ ਵੀ ਯਾਰ ਮੈਂ ਨਹੀਂ ਪੜ੍ਹਿਆ, ਦਸਵੀਂ ਤੱਕ ਪੜ੍ਹਿਆ ਤੇ ਮੈਂ ਆਪਦੇ ਜਵਾਕ ਨੂੰ ਜਾਂ ਆਪਦੀ ਬੱਚੀ ਨੂੰ ਤਾਂ ਅੱਗੇ ਪੜ੍ਹਾਊਂਗਾ।
ਹਾਂਜੀ ਹਾਂਜੀ,
ਤਾਈਓ ਲੋਹੇ ਨਾਲ ਲੋਹਾ ਹੁੰਦਾ ਹੁਣ ਵੀ।
ਮੈਂ ਕਹਿੰਦਾ ਜੀ ਲੋਹੇ ਨਾਲ ਲੋਹਾ ਹੋਣਾ ਪੈਂਦਾ ਜੀ। ਫਿਰ ਬੱਚਿਆਂ ਨੂੰ ਮੈਂ ਤਾਂ ਕਹਿਤਾ ਵੀ ਜਿੰਨਾ ਪੜ੍ਹ ਸਕਦੇ ਆ ਪੜ੍ਹ ਲਓ ਜੀ, ਸਾਡੇ ਵਾਂਗੂ ਨਾ ਰਹੋ ਜੀ ਬਸ।
ਹੂੰ।
ਹਾਂਜੀ, ਪਰ ਇਹ ਇੱਕ ਸੋਚਿਆ, ਮੁੰਡਾ ਮੇਰਾ ਕੱਦ ਤਾਂ ਹੈਗਾ ਜੀ, ਉਹਨੂੰ ਕਿਹਾ ਵੀ ਮੈਂ ਵੀ ਭਾਈ ਤੂੰ ਹੁਣ ਆਪਣੇ ਆਪਣੇ ਤੇ ਸਰਕਾਰੀ ਨੌਕਰੀ 'ਚ ਲੱਗੀ, ਬਸ ਇਹ ਕੰਮ ਨਾ ਸਿੱਖੀ।
ਇਹ ਕੱਦ ਵਾਲੀ ਭਾ- ਭਾਵਨਾ ਨਹੀਂ ਹੋਣੀ ਚਾਹੀਦੀ ਬਾਈ। ਜਿੱਡਾ ਤੁਹਾਡਾ ਕੱਦ ਆ ਨਾ, ਤੁਸੀਂ ਤੁਸੀਂ ਸਮਝ ਨਹੀਂ ਪਾ ਰਹੇ ਗੱਲ। ਤੁਸੀਂ ਕਾਰੀਗਰ ਹੋ। ਬੰਦੇ ਨੂੰ ਅਸੀਂ ਮਿਸਤਰੀ ਨੂੰ ਜਾਂ ਹਲਵਾਈ ਨੂੰ ਅਸੀਂ ਕਹਿੰਦੇ ਨੇ ਹਲਵਾਈ ਹੈ ਜਾਂ ਮਿਸਤਰੀ ਹੈ। ਜੇ ਮੈਂ ਦੇਖਣਾ ਆਪਣੇ ਨਜ਼ਰੀਏ ਤੋਂ ਦੇਖਣਾ, ਤੁਸੀਂ ਕਲਾਕਾਰ ਹੋ। ਜੇ ਸਮਝਣ ਵਾਲੀ ਗੱਲ ਹੋਵੇ, ਬਿਲਡ ਕਿੱਥੇ ਕਰਨਾ, ਕਿਵੇਂ ਜੋੜਨੀ ਆ, ਗ੍ਰਿਲ ਕਿਵੇਂ ਬਣਨੀ ਆ, ਗ੍ਰਿਲ ਦਾ ਡਿਜ਼ਾਈਨ ਕਿਵੇਂ ਬਣਨਾ, ਇਹ ਯੂਨੀਵਰਸਿਟੀਆਂ 'ਚ ਪੜ੍ਹੇ ਹੋਏ ਬੰਦੇ ਸ਼ਾਇਦ ਨਾ ਬਣਾ ਸਕਣ, ਤੁਹਾਡੇ ਵਰਗਾ ਬੰਦਾ ਕੰਮ ਕਰਦਾ ਬਣਾ ਸਕਦਾ।
ਹਾਂਜੀ, ਮੈਂ ਹੱਥੀਂ ਬਣਾ ਦਿੰਦਾ ਜਿਹੜੇ ਡਿਜ਼ਾਈਨ ਆਪਣੇ ਮਸ਼ੀਨੀ ਡਿਜ਼ਾਈਨ ਆ ਨਾ ਜੀ, ਉਹ ਹੱਥੀਂ ਬਣਾ ਦਿੰਦਾ ਜੀ ਮੈਂ ਗਰਿੱਲਾਂ ਗਰੁੱਲਾਂ ਦੇ ਜੀ।
ਗ੍ਰਿਲਾਂ ਗਰੁੱਲਾਂ ਦੇ ਸਾਰੇ। ਹੋਰ ਕੀ ਬਣਾਉਣੇ ਹੋ ਫਿਰ?
ਮੈਂ ਇੱਕ ਸਾਰਾ ਹੀ ਟੋਟਲ ਲੋਹੇ ਦਾ ਕੰਮ ਜਿਹੜਾ ਮਰਜ਼ੀ ਕਰਾ ਲਓ ਜੀ ਭਾਜੀ। ਹਾਂਜੀ
ਹਾਂ, ਫਿਰ ਇਹ ਕਿਉਂ ਮਨ ਚ ਆਈ ਜਿਹੜੀ ਗੱਲ ਤੋਂ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਹੈ? ਸੱਤ ਹਜ਼ਾਰ ਦੀ ਮਸ਼ੀਨ ਚੋਰੀ ਹੋ ਗਈ ਤੁਹਾਡੀ, ਤੁਹਾਡਾ ਦਿਲ ਟੁੱਟ ਗਿਆ, ਪਰ ਤੁਸੀਂ ਫੇਰ ਮਸ਼ੀਨ ਲਿਆਂਦੀ, ਉਹੀ ਬਿਲਡਿੰਗ ਵਾਲੀ ਮਸ਼ੀਨ, ਤੇ ਅੱਜ ਤੁਸੀਂ ਕਹਿੰਦੇ ਹੋ ਕਿ ਯਾਰ ਮੈਂ ਇਹ ਵੇਚ ਦੇਣੀ ਆ।
ਹਾਂਜੀ। ਕੀ ਕਰੀਏ ਜੀ, ਹੁਣ ਕੰਮ ਕਰਾ ਲੈਂਦੇ ਆ, ਅਗਲਾ ਕਹਿੰਦੇ ਜੀ ਅੱਜ ਲੈ ਜੀ ਪੈਸੇ, ਕੱਲ੍ਹ ਲੈ ਜੀ, ਕਈ ਵਾਰ ਤਾਂ ਮਿਲਦੇ ਹੀ ਨਹੀਂ ਹੈਗੇ ਜੀ।
ਹੂੰ
ਪਹਿਲਾਂ ਅੱਗੇ ਮੈਂ ਕੰਮ ਕਰਿਆ ਸੀਗਾ ਜੀ, ਢਾਈ ਤਿੰਨ ਲੱਖ ਰੁਪਏ ਦਾ ਮੈਨੂੰ ਘਾਟਾ ਪਿਆ ਜੀ ਵਿੱਚੋਂ। ਕੰਮ ਕਰਾ ਲਿਆ ਬੰਦੇ ਨੇ, ਪੈਸੇ ਨਹੀਂ ਦਿੱਤੇ ਹੈਗੇ, ਜਿਹੜਾ ਲੋਹੇ ਵਾਲਾ ਦਾ ਪੈਸੇ ਵੀ ਮੈਨੂੰ ਭਰਨੇ ਪਏ ਜੀ, ਜਿੱਥੋਂ ਲੋਹਾ ਲਿਆਂਦਾ ਸੀ ਜੀ।
ਹੂੰ ਜਿੱਥੋਂ ਲੋਹਾ ਲਿਆਂਦਾ, ਇਸ ਕਰਕੇ ਮਸ਼ੀਨ ਵੇਚ ਦੇਣੀ ਆ।
ਇਸ ਕਰਕੇ ਮਸ਼ੀਨ ਵੇਚਣ ਦਾ ਇਰਾਦਾ ਬਣਾਇਆ ਸੀਗਾ ਮੈਂ ਜੀ।
ਫਿਰ ਕਰੋਗੇ ਕੀ?
ਮੈਂ
ਜਿਹੜੀ ਹੱਥ ਦੀ ਹੱਥ ਦੀ ਤੁਹਾਡੇ ਕੋਲੇ ਕਲਾ, ਉਹ ਛੱਡ ਕੇ ਤੁਸੀਂ ਕੀ ਕਰੋਗੇ?
ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਲੱਗਿਆ ਜੀ।
ਹੁਣ ਸਿਕਿਉਰਿਟੀ ਗਾਰਡ ਲੱਗ ਗਏ, ਰਾਤ ਦੇ ਟਾਈਮ ਖੜਦੇ ਹੋ ਤੇ ਦਿਨੇ
ਹਾਂਜੀ। ਦਿਨੇ ਕੋਈ ਮਾੜਾ ਮੋਟਾ ਕੰਮ ਮਿਲ ਜਾਂਦਾ ਤਾਂ ਕਰ ਲਈਦਾ ਜੀ।
ਫਿਰ ਨੀਂਦ ਕਿਹੜੇ ਵੇਲੇ ਪੂਰੀ ਹੁੰਦੀ ਹੈ?
ਬਸ ਜੀ ਤੁਰਦੇ ਫਿਰਦੇ ਨੀਂਦ ਪੂਰੀ ਕਰਨੀ ਪੈਂਦੀ ਹੈ ਜੀ, ਕੀ ਕਰੀਏ, ਮਜਬੂਰੀ, ਬੱਚੇ ਪਾਲਣੇ ਆ ਜੀ।
ਹੂੰ
ਗਰੀਬ ਬੰਦੇ ਨੂੰ ਤਾਂ ਦੇ ਸਾਰੇ ਪਾਸੇ ਦੇਖਣਾ ਪੈਂਦਾ ਜੀ।
ਦਿਨੇ ਕੰਮ ਵੀ ਕਰਨਾ, ਰਾਤ ਨੂੰ ਸਿਕਿਉਰਿਟੀ ਵੀ ਕਰਨੀ ਆ, ਰਾਖੀ ਵੀ ਰੱਖਣੀ ਹੈ ਕਿਸੇ ਦੀ ਜਾ ਕੇ, ਆਪਦੇ ਘਰ ਦੀ ਰਾਖੀ ਹੋਵੇ ਨਾ ਹੋਵੇ, ਆਪਦੇ ਘਰ ਚੋਰੀ ਹੋ ਗਈ।
ਹਾਂਜੀ, ਰਾਖੀ ਵੀ ਰੱਖਣੀ ਹੈ ਜੀ। ਆਪ ਜੀ।
ਪਰ ਮੈਨੂੰ ਲੱਗਦਾ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਅਕਸਰ, ਜਿਵੇਂ ਸ਼ਾਇਦ ਤੁਹਾਡਾ ਬੇਟਾ ਵੀ ਸੋਚੇ ਕਦੇ ਕਿ ਵੀ ਇੱਧਰ ਕੁਛ ਨਹੀਂ ਬਣਿਆ, ਮੇਰੇ ਬਾਪੂ ਨੇ ਲੋਹੇ ਨਾਲ ਲੋਹਾ ਹੋਇਆ ਪਰ ਗੱਲ ਨਹੀਂ ਬਣੀ, ਤੇ ਤੁਹਾਡਾ ਬੇਟਾ ਵੀ ਕਹੇ ਕਿ ਬਾਪੂ ਮੈਂ ਵੀ ਜਹਾਜ਼ ਚੜਾ ਦੇ ਮੈਨੂੰ, ਮੈਂ ਬਾਹਰ ਚਲਾ ਜਾਂਦਾ। ਤੁਸੀਂ ਕਹੋਗੇ ਬਾਹਰ ਚਲਾ ਜਾ?
ਨਹੀਂ, ਮੇਰਾ ਇਕੱਲਾ ਮੁੰਡਾ ਜੀ, ਮੈਂ ਤਾਂ ਬਾਹਰ ਜਾਣ ਦੀ ਉਹਨੂੰ ਕਹਿੰਦਾ ਹੀ ਨਹੀਂ ਹੈ ਜੀ। ਮੈਂ ਤਾਂ ਕਹਿੰਦਾ ਤੂੰ ਇੱਥੇ ਹੀ ਸਰਕਾਰੀ ਨੌਕਰੀ ਲੱਗ ਜਾ, ਪੜ੍ਹ ਲੈ ਪਹਿਲਾਂ ਪੂਰਾ ਜੀ, ਬਸ ਮੇਰੇ ਵਾਲਾ ਕੰਮ ਨਾ ਕਰੀ।
ਨਹੀਂ, ਤੁਹਾਡੇ ਵਾਲੀ ਕੰਮ ਨਾ ਕਰੇ।
ਮੈਂ ਤਾਂ ਉਹਨੂੰ ਇਨਸਾਫ ਲੈ।
ਨਹੀਂ, ਅਸੀਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਹਾਡੇ ਕੋਲ ਸਕਿੱਲ ਹੋਣੀ ਚਾਹੀਦੀ ਹੈ। ਤੁਹਾਡੇ ਵਾਲਾ ਕੰਮ ਵੈਸੇ ਮੰਨ ਲਓ ਜੇ ਕਰਨਾ ਹੋਵੇ ਤਾਂ ਮੁੱਕ ਨਹੀਂ ਸਕਦਾ। ਮੈਨੂੰ ਲੱਗਦਾ ਕਿ ਤੁਹਾਨੂੰ ਵੀ ਕਰਨਾ ਚਾਹੀਦਾ। ਜੇ ਤੁਸੀਂ ਆਪਣੇ ਬੇਟੇ ਨੂੰ ਇਹ ਸਕਿੱਲ ਦੇ ਸਕਦੇ ਹੋ, ਇਹ ਕੰਮ ਸਿਖਾ ਸਕਦੇ ਹੋ, ਸਿਖਾਉਣਾ ਚਾਹੀਦਾ। ਬੱਚੇ ਨੌਜਵਾਨ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾ ਰਹੇ ਨੇ, ਪੈਂਤੀ ਪੈਂਤੀ ਲੱਖ ਏਜੰਟਾਂ ਨੂੰ ਦੇ ਕੇ ਬਾਅਦ ਠੱਗੇ ਵੀ ਜਾਂਦੇ ਨੇ, ਬਹੁਤੇ ਠੱਗੇ ਜਾਂਦੇ ਨਾ।
ਹਾਂਜੀ, ਠੱਗੇ ਜਾਂਦੇ ਆ ਜੀ।
ਤੇ ਜੇ ਉਹੀ ਪੱਚੀ ਲੱਖ ਪੱਚੀ ਲੱਖ ਛੱਡੋ, ਜੇ ਪੰਜ ਲੱਖ ਲਾ ਕੇ ਵੀ ਤੁਹਾਡੇ ਜਿਹੜਾ ਸੰਦ ਸੰਧੇੜਾ ਪਾ ਲਈਏ ਤਾਂ ਮੈਨੂੰ ਲੱਗਦਾ ਬਹੁਤ ਸੋਹਣਾ ਕੰਮ ਕੀਤਾ ਜਾ ਸਕਦਾ।
ਕਰੀਏ ਕੀ ਜੀ, ਹੁਣ ਪੰਜ ਲੱਖ ਰੁਪਇਆ ਇਕੱਠਾ ਕਰਨਾ ਬੜਾ ਮੁਸ਼ਕਲ ਹੈ ਜੀ।
ਹਾਂ,
ਕਈ ਵਾਰ ਤਾਂ ਘਰੇ ਦੇ ਗੁਜ਼ਾਰੇ ਜੋਗੇ ਪੈਸੇ ਨਹੀਂ ਹੁੰਦੇ ਜੀ। ਪੰਜ ਲੱਖ ਰੁਪਇਆ ਕਰਨਾ ਤਾਂ ਬੜੀ ਮੁਸ਼ਕਲ ਦੀ ਗੱਲ ਹੈ ਜੀ।
ਲੋਕਡਾਊਨ ਚ ਕਿਵੇਂ ਗੁਜ਼ਰਿਆ?
ਲੋਕਡਾਊਨ 'ਚ ਜੀ ਉੱਥੇ ਮੰਦਿਰ 'ਚ ਡਿਊਟੀ ਕਰਦੇ ਸੀਗੇ ਜੀ, ਫਿਰ ਕੰਮ, ਹਾਂ ਸਿਕਿਉਰਿਟੀ ਜੀ।
ਸਿਕਿਉਰਿਟੀ ਦੀ?
ਇੱਥੇ ਕੋਈ ਹੋਰ ਕੰਮ ਤਾਂ ਕੋਈ ਹੈ ਨਹੀਂ ਸੀ, ਘਰ ਘਰ 'ਚ ਤਾਂ ਕਿਸੇ ਦੇ ਜਾ ਨਹੀਂ ਸਕਦੇ ਸੀਗੇ ਜੀ।
ਹਾਂ,
ਮੰਦਿਰ 'ਚ ਸਿਕਿਉਰਿਟੀ ਦਾ ਕੰਮ ਕਰਦੇ ਸੀ ਜੀ, ਕਾਲੀ ਦੇਵੀ ਮਾਤਾ ਮੰਦਿਰ ਜੀ।
ਹੁਣ ਵੀ ਉੱਥੇ ਕਰਦੇ ਹੋ?
ਹੁਣ ਵੀ ਜਾਂਦੇ ਆ ਜੀ ਉੱਥੇ।
ਉੱਥੇ ਸਿਕਿਉਰਿਟੀ ਕਰਦੇ ਹੋ ਅੱਜ ਵੀ?
ਹਾਂਜੀ,
ਦੋਨੇ ਕੰਮ ਕਰਨੇ ਪੈਂਦੇ ਆ।
ਦੋਨੇ ਜੀ।
ਪਰ ਮੈਂ ਤੁਹਾਨੂੰ ਇਹ ਕਹੂੰਗਾ ਬਲਜੀਤ ਬਾਈ ਕਿ ਮਸ਼ੀਨ ਨਾ ਵੇਚਿਓ, ਇਹ ਕੰਮ ਕਰਦੇ ਰਹੋ, ਤੁਹਾਡੇ ਹੱਥੀਂ ਕਿਰਤ ਹੈ। ਦੇਖਣ ਵਾਲਿਆਂ ਨੂੰ ਕੀ ਕਹੋਗੇ ਕਿ ਕੰਮ ਜਿਹੜਾ ਬਾਬੇ ਨਾਨਕ ਹੋਣਾ ਨੇ ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੁਨੇਹਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਸੁਣਿਆ ਹੋਣਾ ਤੁਸੀਂ?
ਹਾਂਜੀ ਹਾਂਜੀ।
ਤੇ ਅਸੀਂ ਤਾਂ ਉਹੀ ਕਰਦੇ ਹਾਂ, ਅਸੀਂ ਕਿਰਤ ਹੀ ਕਰਦੇ ਹਾਂ।
ਤੁਸੀਂ ਖੋਹ ਕੇ ਤਾਂ ਖਾਂਦੇ ਨਹੀਂ ਕਿਸੇ ਤੋਂ, ਵੰਡ ਕੇ ਹੀ ਖਾਂਦੇ ਆਪਾਂ।
ਨਹੀਂ ਜੀ, ਵੰਡ ਕੇ ਜੀ।
ਤੇ ਇਹ ਦੂਜਿਆਂ ਨੂੰ ਵੀ ਸੁਨੇਹਾ ਦੇਣਾ ਪੈਣਾ ਸਾਨੂੰ।
ਦਈਏ ਤਾਂ ਜੀ ਭਾਈ ਜੇ ਕੋਈ ਸਾਡੀ ਸੁਣੇ ਜੀ। ਹੁਣ ਅਸੀਂ ਤਾਂ ਆਪ ਤੰਗ ਹੋ ਕੇ ਗੁਜ਼ਾਰਾ ਕਰਦੇ ਹਾਂ, ਜੇ ਅਸੀਂ ਕਿਸੇ ਨੂੰ ਕਹਾਂਗੇ, ਅਗਲਾ ਕਿਸੇ ਨੂੰ ਕੰਮ ਸਿਖਾਵਾਂਗੇ, ਅਗਲਾ ਤਾਂ ਸਾਨੂੰ ਗਾਲਾਂ ਦੇਵੇਗਾ ਨਾ ਜੀ, ਵੀ ਹਾਂ ਜੀ ਵੀ ਉਸ ਬੰਦੇ ਨੇ ਸਾਨੂੰ ਰੁਜ਼- ਇੱਥੇ ਕੰਮ ਸਿਖਾਇਆ ਸੀਗਾ, ਅੱਜ ਸਾਡੇ ਲੋਕਾਂ ਦੇ ਜਿੱਦਾਂ ਮੇਰੇ ਪੈਸੇ ਮਰੇ, ਮੈਂ ਕਹਿੰਦਾ ਕਿਸੇ ਦੇ ਨਾ ਮਰਨ ਜੀ।
ਤੇ ਨਹੀਂ, ਅਕਸਰ ਕਈ ਬੰਦੇ ਤਾਂ ਦੋਸ਼ ਲਾ ਦਿੰਦੇ ਆ ਮਿਸਤਰੀਆਂ ਤੇ ਖਾਸ ਤੌਰ ਤੇ, ਕਹਿ ਦਿੰਦੇ ਕਿ ਯਾਰ ਪੈਸੇ ਲੈ ਜਾਂਦੇ ਆ ਪਹਿਲਾਂ, ਉਹ ਭਲਾ ਦੀ ਲੋਹੇ ਵਾਲਾ ਹੋਵੇ, ਲੱਕੜ ਵਾਲਾ ਹੋਵੇ, ਬਿਜਲੀ ਵਾਲਾ ਹੋਵੇ, ਪੱਕੀ ਉਸਾਰੀ ਵਾਲਾ ਹੋਵੇ, ਮੁੜ ਕੇ ਆਉਂਦੇ ਨਹੀਂ ਯਾਰ।
ਹਾਂਜੀ। ਗੱਲ ਇਹ ਆ ਜੀ, ਸਾਰੇ ਕੰਮ ਹੋ ਜਾਂਦੇ ਆ ਜੀ, ਜਦੋਂ ਲੋਹੇ ਵਾਲੇ ਦੇ ਤਾਂ ਲੱਕੜ ਵਾਲੇ ਦੇ ਪੈਸੇ ਆਉਂਦੇ ਨਾ ਜੀ, ਉੱਥੇ ਆ ਕੇ ਬੰਦਾ ਟੁੱਟ ਜਾਂਦਾ ਜੀ।
ਹਾਂ
ਅਗਲਾ ਕੋਠੀ ਪਾਉਂਦਾ ਪਹਿਲਾਂ ਪਤਾ ਪੈਸੇ ਲਾਉਂਦਾ, ਤਸੱਲੀ ਕਰਾ ਲੈਂਦਾ ਆਪਣੇ ਘਰ ਦੀ।
ਹਾਂ,
ਜਦੋਂ ਲੱਕੜ ਵਾਲੇ ਦੀ ਤੇ ਲੋਹੇ ਵਾਲੇ ਦੀ ਵਾਰੀ ਆਉਂਦੀ ਆ, ਉਦੋਂ ਬੰਦਾ ਹਲਕੇ ਹੋ ਜਾਂਦਾ ਉਹਦੇ,
ਵੀ ਇਹਨਾਂ ਨੂੰ ਤਾਂ ਬਾਅਦ ਦੇ ਦਿਆਂਗੇ, ਇਹ ਤਾਂ ਦੇਖੀ ਜਾਊ।
ਉਦੋਂ ਇਹਨਾਂ ਨੂੰ ਬਾਅਦ ਚ ਦੇਵਾਂਗੇ।
ਹੈ, ਇੱਕ ਕਲਾਕਾਰੀ ਵਾਲੀ ਗੱਲ ਮੈਂ ਪੁੱਛਣੀ ਆ ਤੁਹਾਨੂੰ।
ਹਾਂਜੀ।
ਅਕਸਰ ਕਹਿ ਦਿੱਤਾ ਜਾਂਦਾ ਵੀ ਯਾਰ ਜਦੋਂ ਕੋਠੀ ਪੈਂਦੀ ਆ, ਖਾਲੀ ਪਲਾਟ ਹੁੰਦਾ ਹੈਗਾ, ਉਸ ਪਲਾਟ ਦੇ ਵਿੱਚ ਪਹਿਲਾਂ ਮਜ਼ਦੂਰ ਆਉਂਦੇ ਆ, ਨਿਉਆਂ ਪੱਟਦੇ ਆ, ਉਹ ਵੀ ਨਕਸ਼ੇ ਦੇ ਹਿਸਾਬ ਨਾਲ ਪੱਟਦੇ ਆ।
ਹਾਂਜੀ। ਮਜ਼ਦੂਰ ਆਉਂਦੇ, ਨਿਊਆਂ ਪੱਟਦੇ ਆ ਜੀ। ਨਕਸ਼ੇ ਦੇ ਹਿਸਾਬ ਨਾਲ ਜੀ।
ਕਲਾਕਾਰ ਹੋਏ ਜਿਨ੍ਹਾਂ ਨੂੰ ਪੱਟਣੀ ਆਉਂਦੀ ਨਿਉ ਉਹੀ ਪੱਟੂਗਾ, ਹੁਣ ਮੇਰੇ ਵਰਗਾ ਥੋੜਾ ਪੱਟ ਲੂ।
ਕਲਾਕਾਰ ਜੀ। ਪੱਟਣੀ ਹੈ ਜੀ।
ਫਿਰ ਮਿਸਤਰੀ ਆਉਂਦਾ, ਮਿਸਤਰੀ ਆਪਦੇ ਰਮਾਲੇ ਗਰਮਾਲੇ ਲੈ ਕੇ ਆ ਜਾਂਦਾ, ਉਹ ਵੀ ਕਲਾਕਾਰ ਹੋਇਆ, ਉਹਨੇ ਕਲਾਕਾਰੀ ਨਾਲ ਖੜੇ ਕਰਤੀ ਕੋਠੀ।
ਹਾਂਜੀ। ਹਾਂਜੀ, ਉਹ ਵੀ ਕਲਾਕਾਰ ਜੀ। ਖੜੀ ਕਰਤੀ ਜੀ।
ਫਿਰ ਤੁਹਾਡਾ ਲੋਹੇ ਵਾਲਾ ਗਰਿੱਲਾਂ ਵਾਲਾ ਆ ਗਿਆ, ਫਿਰ ਤੁਸੀਂ ਆਪਣੀ ਕਲਾਕਾਰੀ ਦਿਖਾਈ, ਲੱਕੜ ਵਾਲਿਆਂ ਨੇ ਆਪਦੀ ਦਿਖਾਤੀ, ਟੂਟੀਆਂ ਵਾਲਿਆਂ ਨੇ ਆਪਦੀ ਦਿਖਾਤੀ।
ਹਾਂਜੀ। ਆਪਣੀ ਦਿਖਾਤੀ।
ਜਦੋਂ ਕੋਠੀ ਤਿਆਰ ਹੋ ਜਾਂਦੀ, ਕਹਿੰਦੇ ਫਲਾਣਾ ਨਰੰਜਨ ਸਿਉਂ ਨੇ ਕੋਠੀ ਬਣਾਈ ਆ ਬਈ।
ਕੋਠੀ ਬਣਾਈ ਹੈ ਜੀ। ਇਹ ਨਹੀਂ ਪਤਾ ਬਣਾਈ ਤਾਂ ਅਸੀਂ ਹੁੰਦੀ ਹੈ ਨਾ ਜੀ, ਬਣਾ
ਬਣਾਈ ਤਾਂ ਤੁਸੀਂ ਹੁੰਦੀ ਆ, ਕਲਾਕਾਰਾਂ ਨੇ ਬਣਾਈ ਹੁੰਦੀ ਆ। ਜਦੋਂ ਘਰੇ ਖੰਡ ਪਾਠ ਹੁੰਦਾ ਤੇ ਉਦੋਂ ਇਹ ਇਹ ਬੰਦੇ ਹੁੰਦੇ ਨਹੀਂ ਉੱਥੇ।
ਬੁਲਾਉਂਦਾ ਹੀ ਨਹੀਂ ਸਾਨੂੰ ਤਾਂ। ਉਦੋਂ ਕੋਠੀ ਤੋਂ ਪਹਿਲਾਂ ਹੀ ਕਹਿੰਦੇ ਚਾਰ ਦਿਨ ਵੀ ਹਾਂ ਜੀ ਸਫਾਈ ਕਰਨੀ ਹੈ, ਚਲੇ ਜਾਓ ਜੀ, ਨਿਕਲ ਜਾਓ ਉਰੇ ਤੋਂ।
ਅਕਸਰ ਕਹਿ ਦਿੰਦੇ ਮਿਸਤਰੀ ਤਾਂ ਕੱਢਣਾ ਹੀ ਔਖਾ ਹੁੰਦਾ ਗਾ,
ਔਖਾ ਹੁੰਦਾ ਜੀ। ਤੇ ਜਦੋਂ ਅਖੰਡ ਪਾਠ ਸਾਹਿਬ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਤਾਂ ਸਾਨੂੰ ਤਾਂ ਅਗਲੇ ਪੁੱਛਦੇ ਵੀ ਨਹੀਂ ਹੈਗੇ।
ਹਾਲਾਂਕਿ ਪੁੱਛਣਾ ਚਾਹੀਦਾ ਨਾ, ਕਲਾਕਾਰੀ ਤਾਂ ਤੁਹਾਡੀ ਹੈ ਵੀ ਇਹ ਫਲਾਨੇ ਮਿਸਤਰੀ ਨੇ ਬਣਾਈ ਹੈ ਜੀ ਕੋਠੀ, ਵੱਜਦੀ ਉਸਦੀ ਹੈ ਜਿਹਦੇ ਕੋਲੇ ਪੈਸਾ।
ਪਹਿਲ ਤਾਂ ਸਾਡੀ ਹੋਣੀ ਚਾਹੀਦੀ ਹੈ, ਮਿਸਤਰੀਆਂ ਦੀ ਹੋਣੀ ਚਾਹੀਦੀ ਹੈ। ਬਣਾਈ ਹੈ ਹਾਂਜੀ। ਪੈਸਾ ਜੀ।
ਫਿਰ ਇਹੀ ਆ ਸਾਡੇ ਸਮਾਜ 'ਚ, ਤੁਹਾਨੂੰ ਲੱਗਦਾ ਕਿ ਪੈਸਾ ਹੀ ਮੁੱਖ ਹੋ ਗਿਆ, ਕਿ ਜਿਹਦੇ ਕੋਲੇ ਪੈਸਾ ਉਹਦੀ ਜੀ ਜੀ ਹੈ, ਜਿਹੜਾ ਗਰੀਬ ਉਹ ਕਹਿੰਦੇ
ਉਹਦੀ ਜੀ ਜੀ ਹੈ ਜੀ। ਉਹ ਤਾਂ ਹੋਰ ਗਰੀਬ ਹੁੰਦਾ ਜਾਂਦਾ ਜੀ।
ਤਗੜੇ ਦੀ ਘਰ ਵਾਲੀ ਭੈਣ ਤੇ ਮਾੜੇ ਦੀ ਭਰਜਾਈ ਹੁੰਦਾ ਇਹ।
ਭਰਜਾਈ ਜੀ। ਹੁੰਦਾ ਜੀ, ਤਕਰੀਬਨ ਸਾਡੇ ਨਾਲ ਅਕਸਰ ਹੀ ਇਹੀ ਹੁੰਦਾ ਜੀ।
ਫਿਰ ਅੱਗੇ ਕਿਵੇਂ ਵਧਾਂਗੇ?
ਹੁਣ ਦੇਖੋ ਜੀ, ਜਿੱਦਾਂ ਸਰਕਾਰ ਚੱਲਦੀ ਹੈ, ਸਰਕਾਰਾਂ ਨੇ ਹੀ ਕੰਮ ਕਰਨੇ ਹੁੰਦੇ, ਸਰਕਾਰ ਹੀ ਕਰਨ ਨਹੀਂ ਦਿੰਦੇ ਜੀ। ਹੁਣ ਜੇ ਜਿੱਦਾਂ ਹੁਣ ਅਸੀਂ ਚਾਹੁੰਦੇ ਹਾਂ, ਜੇ ਸਾਨੂੰ ਚਾਹਣ ਇੱਦਾਂ ਤਾਂ ਸਰਕਾਰ ਦੇ ਕੋਲ ਜਾਂਦੇ ਹਾਂ ਵੀ ਹਾਂ ਜੀ ਸਾਡੇ ਪੈਸੇ ਮਾਰ ਲਏ, ਤਾਂ ਸਰਕਾਰ ਹੀ ਨਹੀਂ ਸਾਡਾ ਸਾਥ ਦਿੰਦੀ ਤਾਂ ਕਹਾਂ ਅਸੀਂ ਕਿਹਨੂੰ ਕਹਾਂਗੇ?
ਹਾਂ, ਪਹੁੰਚਣਾ ਤਾਂ ਪੁਲਿਸ ਪ੍ਰਸ਼ਾਸਨ ਕੋਲੇ ਜਾਓਗੇ ਤਾਂ ਉਹਨਾਂ ਨੇ ਤਾਂ ਤੁਹਾਨੂੰ ਹੀ ਕਹਿਣਾ।
ਹਾਂਜੀ, ਤੇ ਉਹ ਵੀ ਨਹੀਂ ਸਾਥ ਦਿੰਦੇ ਨਹੀਂ ਨਾ ਜੀ।
ਹਾਂ,
ਜੇ ਉਹ ਸਾਥ ਦੇਣ ਤਾਂ ਸਾਡਾ ਚੱਲੇ ਨਾ ਕੰਮ। ਤੇ ਲੋਕ ਇੱਦਾਂ ਪੈਸਾ ਮਾਰ ਨਹੀਂ ਲੈਂਦੇ ਜੇ ਸਾਡੇ ਇੱਦਾਂ।
ਤੁਹਾਡੀ ਵੋਟ ਬਣੀ ਹੈ?
ਹਾਂਜੀ।
ਫਿਰ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਤੁਸੀਂ ਨਹੀਂ ਪੁੱਛਦੇ
ਪੁੱਛਦਾ ਕੀ ਹੈ ਜੀ, ਅਗਲਾ ਪਹਿਲਾਂ ਹੀ ਨਾਲ ਦਿਆਂ ਨੂੰ ਕਹਿ ਦਿੰਦਾ ਵੀ ਇਹਨੂੰ ਕਹਿ ਦਿਓ ਜੀ, ਤੁਸੀਂ ਇਹਨਾਂ ਦੇ ਗੁਆਂਢੀਆਂ, ਤੁਸੀਂ ਦੱਬਾ ਪਾਓ ਜੀ।
ਕਿ ਚਾਚੇ ਤਾਏ ਨੂੰ ਕਹਿ ਦਿਓ ਵੀ ਬਲਜੀਤ ਸਿਆਂ ਤੂੰ ਵੋਟ ਇੱਧਰ ਪਾਉਣੀ ਹੈ, ਫਿਰ ਉਧਰ ਹੀ ਪਾਉਣੀ ਪੈਂਦੀ ਹੈ,
ਹਾਂਜੀ, ਇੱਧਰ ਹੀ ਪਾਉਣੀ ਹੈ ਜੀ, ਪਾਉਣੀ ਪੈਂਦੀ ਹੈ ਜੀ। ਫਿਰ ਕੀ ਕਰੀਏ ਹੁਣ, ਸਾਰਾ ਪਰਿਵਾਰ ਵੀ ਨਹੀਂ ਛੱਡਿਆ ਜਾਂਦਾ ਜੀ।
ਮੂੰਹ ਦੇਖੋ ਦੇਖੀ ਪਾਉਣੀ ਪੈਂਦੀ ਬਸ।
ਬਸ ਜੀ।
ਤੇ ਉਹੀ ਬੰਦੇ ਸਾਡੀ ਫਿਰ ਬਾਅਦ ਚ ਨਹੀਂ ਪੁੱਛ ਗਿੱਛ ਨਹੀਂ ਕਰਦੇ,
ਫਿਰ ਉਸੇ ਚਾਚੇ ਨੂੰ ਪੁੱਛੋ ਜਾਂ ਜਿਹੜੇ ਜਿਹੜੇ ਰਿਸ਼ਤੇਦਾਰ ਨੇ ਕਿਹਾ ਵੋਟ ਪਾ ਤੇ ਤੂੰ ਕਹੋ ਉਦੋਂ ਤੂੰ ਵੋਟ ਤਾਂ ਪਵਾਤੀ, ਹੁਣ ਸਾਡੀ ਕੋਈ ਸੁਣਦਾ ਨਹੀਂਗਾ।
ਸਾਡੀ ਸੁਣਦੇ ਨਹੀਂ ਜੀ।
ਬਹੁਤ ਬਹੁਤ ਸ਼ੁਕਰੀਆ ਬਾਈ, ਆਪਣੇ ਦਿਲ ਦੀ ਗੱਲ ਸਾਡੇ ਨਾਲ ਸਾਂਝੀ ਕੀਤੀ ਤੇ ਮੈਂ ਉਮੀਦ ਕਰਦਾ ਜਿੰਨੇ ਸਾਡੇ ਦੋਸਤ ਦੇਖ ਰਹੇ ਨੇ ਤੁਹਾਨੂੰ ਹੌਸਲਾ ਦੇਣ ਕਿ ਜਿਹੜੀ ਮਸ਼ੀਨ ਦੇ ਨਾਲ ਤੁਸੀਂ ਕੰਮ ਕਰਦੇ ਹੋ, ਅੱਖਾਂ ਤੇ ਐਨਕ ਲਾ ਕੇ ਤਾਂ ਬਿਲਡ ਕਰਦੇ ਹੋ, ਕਦੇ ਕਦੇ ਅੱਖਾਂ ਤੋਂ ਲਾ ਕੇ ਵੀ ਤੁਸੀਂ ਉਹਦੇ ਦੱਸ ਰਹੇ ਸੀ ਅੱਖ ਕਣ ਪੈ ਜਾਂਦਾ ਅੱਖ ਦੇ ਵਿੱਚ ਤੇ ਹੱਥਾਂ ਤੇ ਅੱਟਣ ਪੈ ਜਾਂਦੇ ਨੇ।
ਹਾਂਜੀ ਪੈਂਦੇ ਜੀ, ਅੱਟਣ ਪੈ ਜਾਂਦੇ, ਫੁੱਕ ਜਾਂਦੇ ਆ ਜੀ ਸਾਡੇ ਹੱਥ ਵੈਲਡਿੰਗ ਵਾਲਿਆਂ ਦੇ।
ਹਾਂ
ਤਕਰੀਬਨ ਲੋਕ ਕਹਿੰਦੇ ਵੀ ਮਰ ਕੇ ਫੁੱਕਦੇ ਆ, ਫੂਕਿਆ ਜਾਂਦਾ, ਅਸੀਂ ਤਕਰੀਬਨ ਜਿਉਂਦੇ ਫੂਕਦੇ ਆ ਜੀ। ਜਦੋਂ ਸਾਡੇ ਤੇ ਪਤੰਗੇ ਪੈਂਦੇ ਜੀ, ਤਕਰੀਬਨ ਸਾਨੂੰ ਪਤਾ ਜੀ ਅਸੀਂ ਕਿੱਦਾਂ ਲੋਹੇ ਦੇ ਨਾਲ ਵਿੱਚੋਂ ਪਤੰਗਾ ਕਿਵੇਂ ਕੱਢਦੇ ਆ ਲੋਹੇ ਦਾ, ਕਿਵੇਂ ਅੱਗ ਸਾਡੇ ਤੇ ਡਿੱਗਦੀ ਆ।
ਹੂੰ। ਇੱਕ ਗੱਲ ਹੋਰ ਮੈਨੂੰ ਦੱਸਿਓ, ਜਿਵੇਂ ਅਕਸਰ ਜਿਵੇਂ ਆਪਾਂ ਕਹਿ ਦਿੰਦੇ ਆ ਤੁਸੀਂ, ਮੈਂ ਜਿਵੇਂ ਆਪਾਂ ਕਲਾਕਾਰੀ ਦੀ ਗੱਲ ਵੀ ਤੁਸੀਂ ਕਲਾਕਾਰ ਹੋ, ਜੇ ਮਜ਼ਦੂਰ ਚੌਂਕ ਨੇ ਆਪਣੇ, ਮਜ਼ਦੂਰ ਚੌਂਕ ਦੇ ਵਿੱਚ ਵੀ ਅੱਜ ਕੱਲ੍ਹ ਮਿਸਤਰੀਆਂ ਨੂੰ, ਚਲੋ ਲੇਬਰ ਨੂੰ ਤਾਂ ਖੜਨਾ ਹੀ ਪੈਂਦਾ ਸੀਗਾ, ਅੱਜ ਮਿਸਤਰੀ ਲੋਹੇ ਵਾਲਾ ਲੱਕੜ ਵਾਲਾ ਵੀ ਉੱਥੇ ਖੜਦਾ ਹੈ ਤੇ ਉੱਥੇ ਐਂ ਲੱਗਦਾ ਬੋਲੀ ਲੱਗਦੀ ਹੁੰਦੀ ਹੈ ਜਿਵੇਂ ਗੁਲਾਮ ਲੈ ਕੇ ਜਾਂਦੇ ਹੁੰਦੇ ਆ ਵੀ ਯਾਰ ਐਂ ਕਰ ਬਾਈ ਤੂੰ ਆ ਜਾ, ਤੂੰ ਆ ਜਾ।
ਹਾਂਜੀ। ਅੱਜ ਮਿਸਤਰੀ ਵਾਲੀ ਤੂੰ ਆ ਜਾ ਜੀ,
ਤੇ ਅਕਸਰ ਮੈਂ ਉੱਥੇ ਇਹ ਵੀ ਦੇਖਿਆ ਕਈ ਬੰਦਿਆਂ ਦੇ ਹੱਥਾਂ 'ਚ ਡੱਬੇ ਤਾਂ ਹੁੰਦੇ ਆ, ਉਹ ਡੱਬੇ ਖਾਲੀ ਹੁੰਦੇ ਰੋਟੀ ਵਾਲੇ, ਘਰੋਂ ਬਸ ਦਿਖਾਉਣ ਲਈ ਲੈ ਕੇ ਆਉਂਦੇ ਆ ਵੀ ਮੈਂ ਰੋਟੀ ਲੈ ਕੇ ਆਇਆ। ਕਈ ਵਾਰੀ ਰੋਟੀ ਨਹੀਂ ਹੁੰਦੀ, ਬੰਦਾ ਦਿਹਾੜੀ ਨਹੀਂ ਲੱਗਦੀ ਇੰਨੇ ਇੰਨੇ ਦਿਨ ਤਾਂ।
ਦਿਹਾੜੀ ਮਹੀਨੇ 'ਚ ਹਫ਼ਤਾ ਲੱਗਦਾ ਜੀ ਬਸ।
ਮੈਂ ਪਿਛਲੀ ਵਾਰ ਇੱਕ ਬਜ਼ੁਰਗ ਨੂੰ ਮਿਲਿਆ, ਰੋਣ ਲੱਗ ਗਿਆ, ਉਹ ਕਹਿੰਦਾ ਕੀ ਕਰਾਂ, ਕਹਿੰਦਾ ਪੰਜ ਦਿਨ ਹੋ ਗਏ ਰੋਜ਼ ਆਉਣਾ, ਮੈਂ ਰੋਟੀ ਮੈਂ ਰੋਟੀ ਕਹਿੰਦਾ ਲੈ ਕੇ ਨਹੀਂ ਆਇਆ, ਮੈਂ ਰੋਟੀ ਤਾਂ ਤਾਂ ਲੈ ਕੇ ਜਾਵਾਂ ਜੇ ਪੈਸੇ ਕਮਾਊਂਗਾ।
ਹੈਗੇ ਜੀ, ਅਕਸਰ ਹੁੰਦਾ ਜੀ,
ਕਹਿੰਦਾ ਜੇ ਮੈਂ ਡੱਬਾ ਨਾ ਲੈ ਕੇ ਆਵਾਂ ਤਾਂ ਆਲੇ ਦੁਆਲੇ ਵਾਲੇ ਦੂਜੇ ਕਹਿੰਦੇ ਅੱਜ ਤੂੰ ਨਹੀਂ ਰੋਟੀ ਲੈ ਕੇ ਆਇਆ।
ਹੈਗੀ ਹੈ ਜੀ ਗੱਲ, ਸੱਚੀ ਹੈ ਜੀ ਇਹ।
ਹਾਂ
ਅਕਸਰ ਹਫ਼ਤੇ ਦੇ ਵਿੱਚ ਸੱਤ ਜਾਂ ਅੱਠ ਦਿਹਾੜੀਆਂ ਲੱਗਦੀਆਂ ਜੀ ਚੌਂਕ ਵਾਲੇ ਬੰਦਿਆਂ ਦੀਆਂ, ਬਾਕੀ ਉਹ ਸਾਰਾ ਦਿਨ ਵਿਹਲੇ ਵਿਚਾਰੇ ਕਰਦੇ ਕੀ ਆ।
ਹਾਂ ਹੂੰ
ਹੁਣ ਉੱਥੇ ਜਾਂਦੇ ਆ, ਪੰਜਾਬੀ ਬੰਦੇ ਨੂੰ ਤਾਂ ਪਹਿਲਾਂ ਪੁੱਛਦੇ ਹੀ ਘੱਟ ਆ,
ਹਾਂ ਬਾਹਰਲੇ ਨੂੰ ਲੈ ਕੇ ਜਾਂਦੇ ਆ।
ਬਾਹਰਲੇ ਨੂੰ ਲੈ ਜਾਂਦੇ ਆ। ਭਈਆ ਭਈਏ ਆਦਮੀ ਨੂੰ ਜ਼ਿਆਦਾ ਪੁੱਛਦੇ ਆ,
ਕਿਉਂ ਪੰਜਾਬੀ ਨੂੰ ਘੱਟ ਪੁੱਛਦੇ ਆ? ਕਿ ਬਾਹਰਲਾ ਬਾਹਰਲਾ ਘੱਟ ਪੈਸੇ ਲੈਂਦਾ?
ਬਾਹਰਲੇ ਨੂੰ ਤਾਂ ਐ ਜੀ ਅਗਲਾ ਕਹਿੰਦਾ ਭਈਆ ਆਦਮੀ ਤਾਂ ਇਹੀ ਕਹਿੰਦਾ ਵੀ ਰੋਟੀ ਜੋਗੇ ਹੋ ਗਏ, ਰੋਟੀ ਜੋਗੇ ਕਮਾ ਲਓ, ਬਸ ਠੀਕ ਹੈ ਜੀ।
ਤੁਸੀਂ ਪਰਿਵਾਰ ਬਾਰੇ ਦੇਖਣਾ, ਤੇ ਪਰਿਵਾਰ ਤਾਂ ਬਾਹਰਲੇ ਦਾ ਵੀ ਹੋਊਗਾ, ਉਹਨੇ ਆਪਣੇ ਪੈਸੇ ਭੇਜਣੇ ਆਪਦੇ ਪਿੰਡ।
ਅਸੀਂ ਉਹ ਤਾਂ ਜੀ ਕਹਿੰਦੇ ਵੀ ਸਾਨੂੰ ਹੁਣ ਜੋਗੀ ਰੋਟੀ ਮਿਲ ਗਈ, ਕੱਲ੍ਹ ਦੀ ਕੱਲ੍ਹ ਦੇਖਾਂਗੇ, ਦਸ ਰੁਪਈਏ ਵੀ ਬਚ ਗਏ ਸਾਨੂੰ, ਅਸੀਂ ਉਹੀ ਜੋੜ ਲੈਣੇ ਆ।
ਹੂੰ ਅੱਛਾ,
ਹਾਂਜੀ। ਤੇ ਅਸੀਂ ਇੱਥੇ ਕੀ ਦੇਖਣਾ ਹੁੰਦਾ, ਆਪਣਾ ਘਰ ਪਰਿਵਾਰ ਵੀ ਦੇਖਣਾ ਹੁੰਦਾ, ਬਿਜਲੀ ਦਾ ਬਿੱਲ ਵੀ ਦੇਖਣਾ, ਪਾਣੀ ਦਾ ਬਿੱਲ ਵੀ ਦੇਖਣਾ।
ਫਿਰ ਤੁਸੀਂ ਨਫ਼ਰਤ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਫਿਰ ਐ ਸੋਚਦੇ ਹਾਂ ਵੀ ਸਾਨੂੰ ਚਾਰ ਪੈਸੇ ਫਾ ਪੂਰੇ ਮਿਲਣ।
ਨਹੀਂ, ਉਹ ਮਜ਼ਦੂਰਾਂ ਨੂੰ ਤੇ ਜੇ ਮੰਨ ਲਓ ਆਪਾਂ ਆਪਣਾ ਮਜ਼ਦੂਰ ਉਸ ਮਜ਼ਦੂਰ ਨੂੰ ਨਫ਼ਰਤ ਨਾਲ ਦੇਖਦਾ?
ਨਹੀਂ ਜੀ, ਰਹੀਦਾ ਤਾਂ ਅਸੀਂ ਇਕੱਠੇ ਹੀ ਆ ਜੀ, ਪਰ ਅਸੀਂ ਇਹ ਉਹਨਾਂ ਨੂੰ ਸਮਝਾਉਂਦੇ ਆ, ਸੁਨੇਹਾ ਲਾਉਂਦੇ, ਭਾਈ ਤੁਸੀਂ ਸਾਡੇ ਨਾਲ ਤਕਰੀਬਨ ਮਿਲ ਕੇ ਚੱਲੋ, ਪਰ ਨਹੀਂ ਚੱਲਦੇ ਇਹ।
ਰਹਿਣਾ ਮਿਲ ਕੇ ਹੀ ਚਾਹੀਦਾ, ਮਜ਼ਦੂਰ ਤਾਂ ਸਾਂਝੇ ਨੇ ਨਾ, ਉੱਥੋਂ ਵਾਲੇ ਹੋਣ ਇੱਥੋਂ ਵਾਲੇ ਹੋਣ।
ਰਲ ਮਿਲ ਮਿਲ ਕੇ ਜੀ, ਸਾਂਝੇ ਜੀ, ਇੱਥੋਂ ਵਾਲੇ ਹੋਣ ਜੀ। ਆਖਰ ਉਹਨਾਂ ਨੇ ਵੀ ਰੋਟੀ ਖਾਣੀ ਆ, ਰੋਟੀ ਅਸੀਂ ਖਾਣੀ ਆ ਜੀ। ਉਹਨਾਂ ਨੇ ਪਰਿਵਾਰ ਪਾਲਣਾ, ਅਸੀਂ ਵੀ ਪਰਿਵਾਰ ਪਾਲਣਾ।
ਬਹੁਤ ਸੋਹਣੀ ਗੱਲ ਕੀਤੀ ਤੁਸੀਂ, ਬਹੁਤ ਬਹੁਤ ਸ਼ੁਕਰੀਆ ਬਲਜੀਤ ਬਾਈ ਸਮਾਂ ਦਿੱਤਾ, ਤੇ ਉਮੀਦ ਹੈ ਕਿ ਅਗਲੀ ਵਾਰ ਜਦੋਂ ਮਿਲਾਂ ਤੇ ਤੁਸੀਂ ਪੂਰੇ ਹੌਸਲੇ 'ਚ ਹੋ। ਪਹਿਲੀ ਗੱਲ ਤਾਂ ਮੈਂ ਇਹ ਦੱਸੂ, ਨਿੱਕਾ ਕੱਦ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਹੈ। ਜਿੱਡੇ ਉਹ ਕਹਿੰਦਾ ਕਿ ਜਿੱਡਾ ਨਿੱਕਾ ਤੇ ਓਡਾ ਤਿੱਖਾ, ਤੁਸੀਂ ਵੱਡੇ ਹੋ ਕੇ ਨਿਕਲੋ, ਤੁਹਾਡਾ ਬੱਚਾ ਤਰੱਕੀਆਂ ਕਰੇ, ਤੁਸੀਂ ਤਰੱਕੀਆਂ ਕਰੋ। ਮਸ਼ੀਨ ਨਾ ਵੇਚਿਓ, ਇਸੇ ਕੰਮ ਦੀ ਹੋਰ ਕਲਾਕਾਰੀ ਦਿਖਾਇਓ। ਆ ਜਿਹੜੀਆਂ ਕੁਰਸੀਆਂ ਤੇ ਬੈਠੇ ਇਹੋ ਜਿਹੀਆਂ ਕੁਰਸੀਆਂ ਹੋਰ ਬਣਾਇਓ। ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।
ਓਕੇ ਭਾਈ, thank you ਭਾਜੀ।
ਲਓ ਜੀ, ਇਹ ਸਨ ਬਲਜੀਤ ਸਿੰਘ। ਇਸ ਪੋਡਕਾਸਟ ਦੇ ਵਿੱਚ ਅਕਸਰ ਇਹੋ ਜਿਹੇ ਮਿਹਨਤੀ ਲੋਕ ਦੇ ਨਾਲ ਗੱਲਬਾਤ ਅਸੀਂ ਕਰਾਉਂਦੇ ਰਹਿੰਦੇ ਹਾਂ, ਪਰ ਜਿਹੜੇ ਟੁੱਟ ਜਾਂਦੇ ਅੰਦਰ ਉਹਨਾਂ ਨਾਲ ਵੀ ਗੱਲ ਕਰਨੀ ਬਣਦੀ ਹੈ, ਕਿਉਂਕਿ ਸਾਡਾ ਜਿਹੜਾ ਪਿਛੋਕੜ ਆ ਉਹ ਸਾਨੂੰ ਕਹਿੰਦਾ ਕਿ ਡਾਇਲੋਗ ਮਤਲਬ ਵਾਰਤਾਲਾਪ, ਜੇ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਹੀ ਭੁੱਲ ਗਏ ਤਾਂ ਫਿਰ ਅਸੀਂ ਬੰਦੇ ਨੂੰ ਭੁੱਲ ਜਾਂਗੇ, ਮਸ਼ੀਨੀ ਹੋ ਜਾਂਗੇ। ਇਸ ਕਰਕੇ ਆਪਣੇ ਨੇੜਲੇ ਬੰਦਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੋ, ਉਹਨਾਂ ਨੂੰ ਹੌਸਲਾ ਦਿੰਦੇ ਰਹੋ ਤਾਂ ਕਿ ਉਹ ਤਰੱਕੀਆਂ ਕਰਨ। ਦੇਖਦੇ ਰਹੋ ਸਾਡਾ ਇਹ ਪ੍ਰੋਗਰਾਮ ਦਿਲਦਾਰ ਬੰਦੇ।